ਮੋਗੀਆਂ ਪੀ ਗਏ ਓਹੋ ਪੁੱਤ ਸਾਰਿਆਂ ਮੋਗੀਆਂ ਦਾ ਆਇਆ ਤੁਹਾਡੀਆਂ ਚੱਲ ਕੋਈ ਗੱਲੀ ਡੰਗਰਾਲੀਆਂ ਦੇ ਜਾਵਾਂਗੇ ਇੱਥੇ ਬੜਾ ਲੋਕਾਂ ਨੂੰ ਲੱਗਦਾ ਆ ਅੱਜ ਵੀ ਜੀ ਕੋਈ ਨੇ ਇਨੇ ਤੱਕ ਆਇਆ 2000 years later one eternity ਮੇਰਾ ਨਾਮ ਆ ਡਾਕਟਰ ਰਾਜ ਉਹ ਕਦੀ ਠੀਕ ਨਹੀਂ ਜਿਹੜੇ ਮੇਰੇ ਕਰਦੇ ਆ ਵਿਸ਼ਵਾਸ ਹਾਂ ਡਾਕਟਰ ਸਤਿਕਾਰ ਸਤਿਕਾਰ ਦੀ ਸਤਿਕਾਰ ਆ ਬੇਟੀ ਇਹਨੂੰ ਬੜੀ ਕਮੀ ਆ ਲਿਖ ਗਾੜਾ ਬੈਠਾ ਤੇ ਮੰਮੀ ਨਹੀਂ ਜੀ ਚੁੱਕੋ ਰਕੋ ਤੁਹਾਨੂੰ ਕੀ ਲੱਗਦਾ ਕਿ ਇਹ ਬੀਬੀ ਜਿਹੜੀ ਆ ਸੱਚਮੁੱਚ ਬਿਮਾਰ ਆ ਕਿ ਜਾਂ ਟਾਈਮ ਪਾਸ ਕਰਨ ਆਈ ਆ ਕਮੈਂਟਾਂ ਜ਼ਰੂਰ ਦੱਸੋ ਕਿ ਇਹ ਬੀਬੀ ਸੱਚਮੁੱਚ ਬਿਮਾਰ ਹੈਗੀ ਆ ਕਿ ਜਾਂ ਨਹੀਂ ਹੈਗੀ ਬੜਾ ਰਚ comporter ਦੱਸਿਓ ਚੰਨੋ ਵਾਓ ਨਾ ਬੜਾ ਕਾਜ਼ਾਂ ਚੋਂ ਕੇ ਦਾ ਠੱਪ ਚੰਨੋ ਉਹ ਤਾਂ ਵੀ ਡਾਕਟਰ ਆ ਮੇਰਾ ਤੇ ਘਾਲ ਵਾਲਾ ਗਲੇ ਮੈਨੇ ਚਰਨ ਜੀਤ ਕਹਿੰਦਾ ਅੱਛਾ ਬਸ ਤੋਂ ਨਾਲੀ ਉਹ ਮੈਨੂੰ ਲੱਗਦਾ ਲੱਭਾ ਕੋਲ ਲਿਆਓ ਕਿੰਨੀ ਘਰਦੀ ਆ ਲਗ ਗਈ ਗੁੰਜੀ ਚ ਨਾਨੀ ਆ ਤਾਂ ਆਪਣੀ ਉਹਦਾ ਦੱਸਦੀਆਂ ਨਹੀਂ ਕੋਈ ਜਾਣਦੇ ਨਹੀਂ ਮੈਂ ਕਿਰੋਂ ਫਿਰ ਕੀ ਕਰਨਾ ਜੇਰਾ ਮੈਨੂੰ ਲਗਾਵਾ ਅੱਛਾ ਜ਼ਰੂਰ ਇਹੇ ਚਾਲੀ ਹਾਂ ਹੋਰ ਕੀ ਬਿਮਾਰੀ ਆਦੀ ਦੱਸੋ ਮੈਂ ਨੂੰ ਬੜੀਆਂ ਘਵਾ ਲੀਆਂ ਬੜੀਆਂ ਬਿਮਾਰੀਆਂ ਕੋਈ ਤਾਂ ਨਾ ਮਾਣਦਾ ਕੱਸ बुखार ਨਹੀਂ ਲੱਗਦਾ ਜੂਰੀਆ ਬੜਾ ਵਾਦਿਆ ਆ ਨਹੀਂ ਲੱਗਦਾ ਤੇ ਜੂਰੀਆ ਵੀ ਕਿਆ ਬਾਤ ਹੈ ਇਹ ਬੁਖਾਰ ਕਿੱਧਰ ਜਾਂਦਾ ਇਹ ਲੱਟ ਜਾਂਦਾ ਉੱਤਰ ਜਾਂਦਾ ਹੱਥ ਜਾਂਦਾ ਉੱਤਰ ਜਾਂਦਾ ਕਈ ਰਾਤ ਨੂੰ ਨਾਹ ਜਾਂਦਾ ਕਈ ਅੱਦ ਦੇ ਨੇ ਚੱਲ ਜਾਂਦਾ ਇਹ ਪਾਕਿਸਤਾਨ ਪਗਲ ਤੇ ਦੋਸਤ ਆਣਾ ਵੀ ਜਿਹੜਾ ਇੱਕ ਲੈਂਦਾ ਤੇ ਇੱਕ ਚੜਦਾ ਇੱਕ ਲੈਂਦਾ ਇਹ ਕ੍ਰਿਕਟ ਮੈਚ ਆ ਜਿਹੜਾ ਕੋਈ ਹੋਂ ਰਿਹਾ ਇੰਡੀਆ ਪਾਕਿਸਤਾਨ ਜਿਹੜਾ ਚੱਗ ਜਾਂਦਾ ਮਰ ਜਾਂਦਾ ਜਾਂ ਇਹ ਨਹੀਂ ਗਾਲਟੀ ਜੀ ਤੁਹਾਡੀ ਪਰ ਇਹ ਬੁਖਾਰ ਨੂੰ ਕਹਿੰਦੇ ਆ ਵਾਰੀ ਦਾ ਬੁਖਾਰ ਵਾਰੀ ਦਾ ਬੁਖਾਰ ਕਹਿੰਦੇ ਆ ਜੀ ਇਹਨੂੰ ਅੱਛਾ ਤੇ ਆ ਮੈਨੂੰ ਜੀ ਦਾਜ ਜੀ ਮੈਨੂੰ ਚੜਿਆ ਕੱਲ ਤੇ ਇਹਨੂੰ ਚੜ ਜੂਗਾ ਫਿਰ ਬੁਖਾਰ ਚੜਾਈ ਜਾਂਦੀ ਆ ਇਹਨੂੰ ਵਾਰੀ ਦਾ ਬੁਖਾਰ ਕਹਿੰਦੇ ਆ ਮਤਲਬ ਯਾਨੀ ਕਿ ਰਾਤ ਨੂੰ ਚੜ ਜਾਏ ਤੇ ਦਿਨੇ ਉੱਤਰ ਜਾਏ ਉਹ ਵਾਦੀ ਦਾ ਬੁਖਾਰ ਹੁੰਦਾ ਵਾ ਕੋਈ ਕਰਨੀ ਕਰਨ ਤੇ ਨਾ ਵੀਦਾਰ ਡੰਗਾ ਡਾਕਟਰ ਲੱਗਦਾ ਮਿਲਦੇ ਜੱਪੜੀਆਂ ਮਾਰਦਾ ਬੀਬੀ ਜਕਾਮ ਵੀ ਆ ਰਹਾ ਨੱਕ ਵੀ ਆਗਦਾ ਤੋਏ ਪੁੰਜਰਾ ਤੋਏ ਪੁੰਜਰਾ ਨੰਮ ਨਾ ਕੋਨਾ ਬੀਬੀ ਤੈਨੂੰ ਪੁੱਛਣ ਲਿਆ ਵੀ ਹੋਰ ਕਿਹੜੀ ਕਿਹੜੀ ਬਿਮਾਰੀ ਆ ਆ țeਡ ਵਿੱਚ ਗੈਸ ਬੜੀ ਬਣਦੀ ਆ ਅੱਛਾ ਯਾ ਭਾਂਦੀ ਮੇਰੇ ਤੁਮੇ ਨੂੰ ਆਵਾਜ਼ ਚੱਕਰ ਹੁੰਦੇ ਨੇ ਚੱਕਰ ਵੀ ਹੁੰਦੇ ਆ ਕਾਉ ਮਾਉਂ ਕੜਾ ਹੁੰਦਾ ਢਿੱਡ ਵਿੱਚ ਕਾਉ ਮਾਉਂ ਦਾ ਕੀ ਗਾਲ ਚੁਗਲੀਆਂ ਨਹੀਂ ਕੀਤੀਆਂ ਚੁਗਲੀਆਂ ਦੀਆਂ ਆਂਦੇ ਬਣਾਉਂ ਨੀਪੂ ਆ ਚੱਲ ਜਾਂਦੀ ਲੈ ਲੈ ਵੀ ਇੱਥੇ ਘਰੇ ਫੁੱਫੜੀ ਕੜਿਆਣਾ ਆ ਆਹ ਫੜੀ ਕਰ ਮਾਂ ਕਾਦੀ ਕੁੜੀ ਹੈ ਇਹ ਪਰੋਣੀ ਆਈ ਆ ਪਰੋਣੀ ਆਈ ਆ ਟਾਡੀ ਹਾਂਜੀ ਹਾਂ ਘੱਟ ਸੌਂਦਾ ਵਾ ਥੋੜਾ ਹਾਂ ਹਾਂ ਕੰਨਾਂ ਦੀ ਵੀ ਪ੍ਰੋਬਲਮ ਆ ਗਈ ਐ ਤੁਹਾਨੂੰ ਹਾਂ ਅਬ ਕਾ ਤਨ ਵਧਾ ਕੇ ਰੱਖਣਾ ਮੈਂ ਸਾ ਉਹ ਮੈਂ ਹਲੋਰੀ ਹੋ ਮੈਂ ਫਸੀ ਪਈ ਆ ਕਿ ਕੀ ਲੱਗਦੀ ਥਰੀ ਮੈਂ ਪਤਲੀ ਦਵਾ ਮੈਂ ਲਾਹ ਦੀ ਕੱਟੂ ਤੇ ਮੂੰਹ ਵਾਲਾ ਇਹਨਾਂ ਪੀਸਟੀ ਕਰੀ ਜਾਂਦਾ ਵਾ ਜਨਾ ਵੀ ਭਾਈ ਕਹਿੰਦੇ ਮੂਹ ਕੇ ਚਲੋ ਐ ਵੀ ਚਲੋ ਕੱਲ ਠੀਕ ਆ ਪੂਆ ਵੀ ਡਾਕਟਰ ਦਾ ਟਿਮਰਾਸੀ ਜ਼ਿਆਦਾ ਲੱਗਦਾ ਮੈਨੂੰ ਉਹ ਵੀ ਬੀਬੀ ਨਾ ਡਾਕਟਰ ਮੈਂ ਤਾਂ ਉੰਗ ਨੰਗ ਰਸੀ ਨਹੀਂ ਜਾਣਦੇ ਆ ਦੇ ਨੂੰ ਦੇ ਬੇਇੱਜ਼ਤੀ ਕਰੀ ਜਾਣ ਦੇ ਕੁੜੀ ਵੇ ਰਾਜਤ ਬਾ ਦਵਾਈ ਛੱਡ ਤੇ ਪਾਲ ਮਰਾਸੀਆ ਮਾਰੇ ਸਾਜ ਨਾਲ ਤੈਨੂੰ ਤੂੰ ਕਰਿਆ ਕਰੀ ਲੋਕ ਕਰਨੀਆ ਵੇਲਾ ਇਹ ਕੰਮ ਆਣਾ ਤੈਨੂੰ ਰਾਸ ਡਾਕਟਰ ਰਾਜ ਉਹ ਕਦੇ ਚੀਕ ਨਹੀਂ ਹੁੰਦੇ ਜਿਹੜੇ ਮੇਰੇ ਤੇ ਕਰਦੇ ਆ ਵਿਸ਼ਵਾਸ ਜੋ ਮੋਟਾ ਸਾਹ ਮੇਰੀ ਬੇਇੱਜ਼ਤੀ ਕਰਦਾ ਹੈ ਚੱਲ ਪੁਆ ਚੱਲੀਏ ਅਈ ਆਵੇ ਕਿੰ ਕਰਦਾ ਛ ਲਗੀਆਂ ਆਂ ਅੰਨਾ ਜਾ ਹੈ ਵਾ ਅੰਨਾ ਜਾਜ ਵੇ ਡਾਕਟਰਾਂ ਦਵਾਈ ਦੇਣੀ ਤੇ ਦੇ ਨਹੀਂ ਤੇ ਮੈਂ ਆਪਣੇ ਘਰ ਵਾਲਿਆਂ ਨੂੰ ਸੱਦਾ ਨਾ ਨਾ ਦਿੰਦੀ ਘਰ ਵਾਲਿਆਂ ਨੂੰ ਕਾਹਦੇ ਲਈ ਸੱਤਣਾ ਮੈਂ ਇੱਥੇ ਬੈਠੇ ਆਂ ਚੱਲ ਸਾਦੀ ਲੈ ਉਹਨੂੰ ਮੈਂ ਕਹਿੰਦਾ ਵੀ ਚਾਰ ਬੀਬੀਆਂ ਕੱਟੀਆਂ ਕਰ ਤੇ ਢਿੱਡ ਦਾ ਫਰਾ ਠੀਕ ਹੋਵੇ ਤੇ ਚੁਗਲੀਆਂ ਕਰੇ ਇਹ ਕੁੜੀ ਦੇ ਬਹੁਤੀ ਤੱਤੀ ਵਗੰਡਈ ਆ ਪੀਲਾ ਰੱਖਾ ਕਰੀਂ ਨੂੰ ਅੱਗ ਲਾਤੀ ਆ ਵੇ ਲੋਕ ਬੋੜਾ ਸਾਹ ਨੂੰ ਆਦੀ ਅਗ ਦੁਕਾਨ ਨੂੰ ਅੱਗ ਵੀ ਲਾਉਣਗੇ ਇਹ ਇਹ ਅਪਕਾ ਨਾਲ ਆਟਾ ਮੁਕਿਆ ਜਿਹੜਾ ਇੱਥੇ ਆਇਆ ਹੈ। ਪੜਾਵਾ ਤੂੰ ਪੱਕਾ ਆਪਣੇ ਕੋਲ ਚੁਗਨੀ ਵਾਲਾ ਰੱਖ ਲੈ। ਤੁਹਾਡੇ ਕੋਲ ਟਾਈਮ ਹੈ ਨਹੀਂ ਤੇਰੀਆਂ ਜਿਹੜੀਆਂ ਗੱਲਾਂ ਸੁਣੀਆਂ। ਹਾਂ ਮਰ ਚਲਾ ਜਾ ਗੱਲਾਂ ਪਲਟਦਾ। ਅੱਛਾ ਜੀ ਇਹ ਵੀ ਕੁੜੀ ਤਰੇ ਪੇਗਾਂ ਧੋਵਾ ਪੇਗਾਂ ਆ ਲੈ ਲੱਗਦਾ ਚੰਗੀ ਇੱਜ਼ਤ ਆਸੀ। ਮੇਰੇ ਤੇ ਬਾਧੂ ਕਰਦੇ ਭਤੀਜੀਆਂ ਭਤੀਜੇ ਮੇਰੀ ਇੱਜ਼ਤ ਅੱਛਾ ਆਂਦਰੇ ਫੇ ਆ ਗਈਓ ਫਪੜੇ ਗੁੱਟ ਨਹੀਂ ਜੇ ਹਮ ਦੇ ਤਾਂ ਪਹਿਲਾਂ ਉਹ ਆਂਦਰੇ ਤੋਂ ਆਣੇ ਕੋਣੀ ਆ ਪਹਿਲਾਂ ਹੀ ਦੇ ਦੋ ਇਹਨੂੰ ਵਾਓ ਸੱਚੀ ਡਾਕਟਰਾਂ ਕਿਜੀ ਮੇਰੀ ਨਾ ਪੂਆ ਦੀ ਨਿਗਾਹ ਵਿੱਚ ਨਿਗਾਹ ਘਾਟਾ ਇਹਨੇ ਸੂਈ ਦੇ ਧਾਗਾ ਕੋਣੇ ਕੋਈ ਪ੍ਰੋਬਲਮ ਨਹੀਂ ਢੇਡ ਵਿੱਚ ਆ ਪਰ ਅਮੇਜ਼ਿੰਗ ਮੋੜੇ ਦਰਦਿਆ ਜਾਂਦੇ ਨੇ ਬਹੁਤ ਜ਼ਿਆਦੇ ਇਹ ਬੋਰੀਆਂ ਚੁੱਕਦੀ ਜਿਹੜੇ ਮੋੜੇ ਦਰਦ ਹੁੰਦੀ ਅਤੀ ਜਿਹੜੇ ਮੋੜੇ ਦਰਦ ਹੁੰਦੀ ਮੋੜ ਦਿੰਦਾ ਇਹ ਤੇ ਲੁੱਟਣਾ ਅੱਤਰਾਂ ਹਾਂ ਮਨ ਲੁੱਟਣਾ ਕਰੇ ਕੰਪਟਰ ਸਾ ਮੈਂ ਕੋਈ ਪਾਇਆਵੇਂ ਲੌਂਡੇ ਦੀ ਦਵਾਈ ਨੂੰ ਇਹ ਨਾਲ ਨਹੀਂ ਲੈਣੀ ਮੈਨੂੰ ਲੱਗਦੀ ਹਾਂਜੀ ਇਹ ਬਾਹਲੇ ਬਾਹ ਨਹੀਂ ਬਾਹਲੇ ਮਹਾਨੇ ਇਹ ਤਾਂ ਗੱਲਾਂ ਬਾਤਾਂ ਹੀ ਮਾਰ ਕੇ ਮੰਮੀ ਪੈੰਡ ਲਾਬਲੇ ਤੇ ਉੱਠ ਕੇ ਆ ਕੇ ਬਠੀ ਆਂ ਮੈਂ ਕਿਤੇ ਖਵਾ ਚ ਕੀ ਤਾਨੂੰ ਕੀ ਖਵਾ ਜਾਂਦਾ ਤੁਹਾਡਾ ਸਾਰਾ ਕੋਈ ਮੈਂ ਕਿਤੇ ਘਰ ਨਹੀਂ ਇਹ ਸੜ ਹੀ ਰਹਿੰਦੀ ਆ ਮੈਂ ਤਾਂ ਕਿਤੇ ਦਵਾਈ ਲੈਣ ਆ ਗਈ ਤੇ ਪਤਾ ਨਹੀਂ ਕੀ ਹੋ ਗਿਆ ਨਾ ਅਮੇਜ਼ਿੰਗ ਡਾਕਟਰ ਜੀ ਮੱਥੀ ਗੋਲੀ ਦਿਓ ਉਹ ਬੱਤ ਉਹ ਵੈਰੀ ਗੁੱਡ ਲਓ ਬੇਟਾ ਇਹ ਬਰਾਣਾ ਆਣਾ ਸੋਨਾ ਕੀ ਗੱਲ ਤੇ ਸੁਨੀਤ ਸੇ ਖਾ ਕੇ ਜੰਮਿਆ ਚਲ ਬੇਰੇ ਬਰੇ ਮੈਂ ਕਹਾਂ ਮੈਨੂੰ ਅਜੇ ਤੱਕ ਕਾਲਾ ਕਰਨੇ ਕਿਹਾ ਹੀ ਨਹੀਂ ਹੈ ਚਾਹ ਚਾਹ ਨਾ ਕਰ ਉਹ ਬੀਬੀ ਚਾਹ ਤੇ ਸਾਡੀ ਖਰਾਕ ਆ ਚਾਹ ਨਾ ਪੀਏ ਤੇ ਹੋਰ ਤੇ ਕੀ ਪੀਏ ਅਹੀਂ ਲੋਕਾਂ ਦਾ ਖੂਨ ਪੀਏ ਡਾਕਟਰ ਤਾਂ ਪੀਂਦੇ ਆ ਉਹ ਨਹੀਂ ਨਹੀਂ ਬੀਬੀ ਅਹੀਂ ਉਹ ਨਾ ਚੋਣੀਆਂ ਡਾਕਟਰ ਖੂਨ ਪੀਂਦੇ ਆ ਅਹੀਂ ਉਹ ਬੰਦੇ ਆ ਜਿਹੜੇ ਰਾਤ ਨੂੰ ਕੋਸੋ ਨਹੀਂ ਪੀਂਦੇ ਆ ਚਲੋ ਦੀਜੀ ਚਲੋ ਇਹ ਤੇ ਲੁੱਟਾ ਡਾਕਟਰਾ ਤੇਰਾ ਹਾਂ ਮੇਰੇ ਨੂੰ ਡਾਕਟਰ ਗਰੇਕ ਕੰਪਟਰ ਸਾ ਮੈਨੂੰ ਚਾੜਾ ਡਾਕਟਰ ਤੇ ਪਤਾ ਹੈ ਤੇ ਜਾਣ ਤੇ ਪਤਾ ਹੈ ਜਾਨ ਗਵਾਨ ਨੇ ਮਾਰ ਦੇ ਵਾਨ ਦੇ ਦਵਾਈ ਮੋਈ ਤਾਂ ਨਹੀਂ ਹਰਾ ਕੇ ਪਾਸ ਕਰਕੇ ਤੇ ਕਾਂ ਗਏ ਆ ਵੇ ਲੋਏ ਸਾਡਾ ਲੁਚਾ ਡਾਕਟਰ ਬਣਾ ਕੇ ਦੇ ਨਾਂ ਦੀ ਗੱਲਾਂ ਮਾਰ ਕੇ ਚੱਲ ਗਏ ਦਾ ਦਵਾਈ ਖਰੀਦਣਾ ਕੋਈ ਦਵਾਈ ਵੀ ਨਹੀਂ ਖਰੀਦ ਕੋਈ ਪੈਸਾ ਨਹੀਂ ਉਟਾ ਕੇ ਗਏ ਹਾਂਜੀ ਅੱਜ ਤਾਂ ਜੈਣੀ ਮਾਰਾ ਆ ਗਏ ਗਏ ਆਜ ਦਾ ਜਿਹੜੀ ਮਾਰਾ ਮਾਈਕੂ ਕੀ ਇਹ ਵੇਖੋ ਇਹ ਸਾਡੀ ਸਾਰੀ ਫੈਮਿਲੀ ਆ ਅਸੀਂ ਇੱਕ ਹਸਾਉਣ ਵਾਸਤੇ ਐਂਟਰਟੇਨਮੈਂਟ ਜਿਹੜਾ ਵਾ ਉਹ ਕਰ ਰਹੇ ਆ ਕਿ ਲੋਕੀ ਵੱਧ ਤੋਂ ਵੱਧ ਹੱਸਣ ਕਿਉਂਕਿ ਅੱਜ ਕੱਲ ਲੋਕਾਂ ਨੂੰ ਬਹੁਤ ਦੁੱਖ ਤਕਲੀਫਾਂ ਨੇ ਤੇ ਲੋਕੀ ਖੁਸ਼ ਨਹੀਂ ਹੁੰਦੇ ਅਸੀਂ ਇੱਕ ਵੀਡੀਓ ਦੇ ਥਰੀ ਮੈਸੇਜ ਦੇਣਾ ਚਾਹੁੰਦੇ ਆ ਕਿ ਸਾਰੇ ਲੋਕ ਜਿਹੜੇ ਹੱਸਣ ਏ ਛੋਟੇ ਛੋਟੇ ਸਾਡੇ ਬੱਚੇ ਆ ਔਰ ਕਿਰਪਾ ਕਰਕੇ ਗਲਤ ਕਮੈਂਟ ਕੋਈ ਨਾ ਕਰਿਓ ਉਹਦੇ ਨੂੰ ਕਮੈਂਟ ਪਾਏ ਤੁਸੀਂ ਕਰੋ ਨਾ ਕਰੋ ਪਰ ਗਲਤ ਕਮੈਂਟ ਕੋਈ ਨਾ ਕਰਿਓ ਕਿਉਂਕਿ ਇਹ ਸਾਡੀ ਫੈਮਲੀ ਆ ਸਾਰੀ। ਸਾਡੀ ਵੀਡੀਓ ਦੇਖਣ ਲਈ ਥੈਂਕ ਯੂ ਤੇ ਇਹਨਾਂ ਸਾਡੀ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਜੀ। ਜ਼ਰੂਰ ਕਰੋ ਜੀ। ਜੀ।